ਮੈਂ Kamaldeep singh Sangha, ਪਿੰਡ ਲੰਗੇਰੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਤੁਹਾਡੇ ਨਾਲ ਸਾਂਝ ਪਾ ਰਿਹਾ। ਤੇ ਅਸੀਂ ਇਹ ਸਾਡੇ ਅੱਜ ਐਗਰੋ ਫੋਰੈਸਟਰੀ ਸਿਸਟਮ ਵਿੱਚ ਖੜ੍ਹੇ ਹਾਂ, ਜਿਹਦੇ ਵਿੱਚ ਅਸੀਂ ਪਪੂਲਰ ਲਾਇਆ ਹੋਇਆ ਹੈ। ਤੇ ਇਹਦੇ ਵਿੱਚ ਅਸੀਂ ਜਿਹੜੀ ਇਹ ਦੇਸੀ ਕਣਕ, ਬੰਸੀ ਕਣਕ ਜਿਹੜੀ ਆਪਣੇ ਪਹਿਲਾਂ ਸਮਿਆਂ 'ਚ ਚੱਲਦੀ ਸੀਗੀ, ਤੇ ਉਹ ਕਣਕ ਬੀਜੀ ਆ। ਤੇ ਬੀਜਣ ਵੇਲੇ ਅਸੀਂ ਇਸ ਖਾਦ ਦੇ ਖੇਤ ਦੇ ਵਿੱਚ ਸਿਰਫ ਵਰਮੀ ਕੰਪੋਸਟ ਖਾਦ ਹੀ ਇਹ ਪਾਈ ਆ, 3-4 ਕੁਇੰਟਲ ਪਾਈ ਆ। ਤੇ ਉਹ ਤੋਂ ਬਾਅਦ ਅਸੀਂ ਇਹ ਕਣਕ ਬੀਜ ਦਿੱਤੀ ਆ। ਤੇ ਬੀਜਣ ਤੋਂ ਬਾਅਦ ਅਸੀਂ ਇਹਦੇ ਵਿੱਚ ਘਾਹ ਫੂਸ ਦੀ ਰੋਕਥਾਮ ਲਈ ਵੀ ਕੋਈ ਸਪਰੇਅ ਨਹੀਂ ਕੀਤੀ, ਕਿਉਂਕਿ ਪਪੂਲਰਾਂ ਦੇ ਜਿਹੜੇ ਪੱਤੇ ਆ ਉਹ ਡਿੱਗ ਕੇ ਉਹਨੀ ਘਾਹ ਫੂਸ ਕਾਫੀ ਇਹ ਰੋਕ ਲਿਆ ਆ। ਤੇ ਉਹ ਤੋਂ ਬਾਅਦ ਅਸੀਂ ਯੂਰੀਏ ਦੀ ਜਗ੍ਹਾ ਵੀ ਇੱਥੇ ਸਿਰਫ ਵਰਮੀ ਕੰਪੋਸਟ ਦਾ ਹੀ ਇਹ ਛੱਟਾ ਦਿੱਤਾ ਆ ਤੇ ਇੱਕ ਵਰਮੀ ਵਾਸ਼ ਤੇ ਉਹ ਸਪਰੇਅ ਕੀਤੀ ਆ। ਤੇ ਹੁਣ ਅਸੀਂ ਦੁਬਾਰਾ ਇਹ ਅੱਜ ਗੰਡੋਆ ਖਾਦ ਇੱਥੇ ਇਹਦਾ ਛੱਟਾ ਦੇ ਰਹੇ ਹਾਂ। ਤੇ ਬਾਅਦ ਵਿੱਚ ਵੀ ਅਸੀਂ ਇੱਥੇ ਕੋਈ ਸਪਰੇਅ ਨਹੀਂ ਕਰਨੀ। ਤੇ ਇਸ ਕਰਕੇ ਜਿਹੜੀ ਦੇਸੀ ਕਣਕ ਅਸੀਂ ਬੰਸੀ ਕਣਕ ਬੀਜੀ ਆ, ਇਹ ਕਾਫੀ ਸਾਡੀ ਸਿਹਤ ਲਈ ਫਾਇਦੇਮੰਦ ਆ। ਜਿਸ ਕਿਸੇ ਨੂੰ ਵੀ ਇਸ ਕਣਕ ਦੀ ਗਾਹਾਂ ਪੱਕਣ ਤੇ ਲੋੜ ਹੋਵੇ, ਬੀਜ ਦੀ ਲੋੜ ਹੋਵੇ ਜਾਂ ਖਾਣ ਲਈ ਲੋੜ ਹੋਵੇ, ਉਹ ਸਾਡੇ ਨਾਲ 8872026517 ਤੇ ਸੰਪਰਕ ਕਰ ਸਕਦਾ ਆ। ਤੇ ਵੱਧ ਤੋਂ ਵੱਧ ਸਾਡੀ ਤੁਹਾਡੇ ਨੂੰ ਬੇਨਤੀ ਵੀ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਇਸ ਤਰ੍ਹਾਂ ਦੀਆਂ ਪੋਸਟਾਂ ਤੁਹਾਡੇ ਨਾਲ ਅੱਗੇ ਵੀ ਸਾਂਝੇ ਕਰਦੇ ਰਹੀਏ।